ਆਈਆਂ ਸੁਣੀਆਂ ਦੂਰ ਤੱਕ, ਕਹਿੰਦੇ ਧੰਨ ਨੇ ਗੁਰੂ ਕੇ ਸਿੱਖ। ਸਾਧ ਸੰਗਤ, ਫਿਰ ਭਾਈ ਸਤੀ ਰਾਮ ਨੂੰ ਰੂੰ ਲਪੇਟ ਕੇ ਬਹੁਤ ਸਾਰਾ ਤੇਲ ਪਾ ਕੇ ਸਾੜਿਆ ਗਿਆ। ਉਹਦੇ ਜਿਸਮ ਚੋਂ ਵੀ ਇਹੀ ਆਵਾਜ਼ਾਂ ਆਈਆਂ। ਭਾਈ ਦਿਆਲ ਦਾਸ ਨੂੰ ਦੇਗੇ 'ਚ ਬਿਠਾ ਕੇ, ਪਾਣੀ ਦੇ ਦੇਗੇ 'ਚ ਪਾਣੀ ਉਬਾਲ ਕੇ ਆਲੂ ਦੀ ਤਰ੍ਹਾਂ ਉਬਾਲ ਦਿੱਤਾ ਗਿਆ। ਸਾਧ ਸੰਗਤ, ਇਸ ਤਰ੍ਹਾਂ ਸ਼ਹੀਦ ਕੀਤਾ। ਫਿਰ ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੋਈ। ਧੰਨ ਕਲਗੀਧਰ ਪਾਤਸ਼ਾਹ ਨੇ ਇਹ ਬਚਨ ਲਿਖੇ ਨੇ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਤਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਤਾਂ ਧਰਮ ਬਚਿਆ ਹੈ। ਅੱਜ ਭਾਵੇਂ ਹਿੰਦੂ ਦੇ ਜਿੰਨੀਆਂ ਸਰਕਾਰਾਂ ਆਉਂਦੀਆਂ ਨਾ, ਸਾਡੇ ਪ੍ਰਤੀ ਉਹਨਾਂ ਦਾ ਨਜ਼ਰੀਆ ਬਦਲਦਾ ਰਿਹਾ, ਬਦਲਦਾ ਰਹਿਣਾ ਹੈ। ਪਰ ਸਾਨੂੰ ਮਹਾਰਾਜ ਨੇ ਪਤਾ ਕਿਵੇਂ ਸਰਦਾਰ ਬਣਾਇਆ ਕਲਗੀਧਰ ਮਹਾਰਾਜ ਨੇ। ਮਹਾਰਾਜ ਕਹਿੰਦੇ, ਜਿਨ੍ਹਾਂ ਨੂੰ ਕੋਈ ਪੁੱਛਦਾ ਨਾ, ਜਾ ਕੀ ਜਾਤ ਵਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ। ਕਹਿੰਦੇ ਜਿਨ੍ਹਾਂ ਦੇ ਘਰਾਂ 'ਚ ਕਦੇ ਸਰਦਾਰੀ ਨਹੀਂ ਨਾ ਆਈ ਸੀ, ਇਨ੍ਹੀਂ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਕਹਿੰਦੇ ਯਾਦ ਕਰਨਗੇ ਸਿੱਖ, ਅੱਜ ਯਾਦ ਕਰਦੇ ਨਾ ਸਾਧ ਸੰਗਤ, ਗੁਰੂ ਕੇ ਸਿੱਖ ਦਮਾਲਾ ਧਾਰੀ ਅਮਰੀਕਾ ਦੀ ਪਾਰਲੀਮੈਂਟ 'ਚ ਬੈਠੇ ਨੇ, ਕੈਨੇਡਾ ਦੀ ਪਾਰਲੀਮੈਂਟ ਦੇ ਡਿਫੈਂਸ ਮਿਨਿਸਟਰ ਬਣੇ ਹੋਏ ਨੇ, ਆਪੋਜੀਸ਼ਨ ਪਾਰਟੀ ਦੇ ਲੀਡਰ ਬਣੇ ਹੋਏ ਨੇ। ਸਰਦਾਰੀਆਂ ਕਿੱਥੋਂ ਆਈਆਂ ਭਾਈ? ਕਲਗੀਧਰ ਮਹਾਰਾਜ ਨੇ ਦਿੱਤੀਆਂ। ਦਿੱਤੀਆਂ ਕਿਵੇਂ? ਆਪਣੇ ਸਾਹਿਬਜ਼ਾਦੇ ਵਾਰੇ, ਮਾਮੇ ਦੇ ਪੁੱਤਰ ਵਾਰੇ ਪੰਜੇ ਹੀ, ਭੂਆ ਦੇ ਪੁੱਤਰ ਵਾਰੇ, ਸਾਰੇ ਪੁੱਤ ਸ਼ਹੀਦ ਕਰਾ ਕੇ, ਸਰਬੰਸ ਵਾਰ ਕੇ ਮਹਾਰਾਜ ਨੇ ਕਿਹਾ ਸੀ, ਆਹ ਮੇਰਾ ਖਾਲਸਾ ਪੁੱਤਰ ਚੜ੍ਹਦੀ ਕਲਾ ਚ ਰਹੂਗਾ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਲੱਖ ਹਜ਼ਾਰ। ਕਹਿੰਦੇ ਆ ਮੇਰੇ ਲੱਖਾਂ ਹੀ ਪੁੱਤਰ ਦੁਨੀਆ ਦੇ ਉੱਪਰ ਜ਼ੁਲਮ ਨਾਲ ਟੱਕਰ ਲੈਂਦੇ ਰਹਿਣਗੇ। ਸਾਧ ਸੰਗਤ, ਆਪਾਂ ਉਹ ਖਾਲਸਾ ਹੈ। ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਸ਼ਹੀਦੀ ਜਿਹੜਾ ਜਲੂਸ ਹੈ, ਇਹ ਇੱਕ ਸੁਨੇਹਾ ਲੈ ਕੇ ਆਇਆ, ਗੁਰੂ ਕੇ ਸਿੱਖੋ, ਗੁਰਬਾਣੀ ਤੋਂ ਦੂਰ ਨਾ ਹੋਵੋ। ਅਸੀਂ ਕੋਈ ਵੋਟਾਂ ਮੰਗਣ ਨਹੀਂ ਆਏ, ਸਾਡਾ ਹੋਰ ਕੋਈ ਪ੍ਰਯੋਜਨ ਨਹੀਂ। ਅੱਜ ਪੰਜਾਬ ਦੀ ਜਵਾਨੀ ਸਾਡੇ ਚਿਹਰਿਆਂ ਤੇ ਨਹੀਂ ਹੈਗੀ। ਅਸੀਂ ਮੁਰਝਾਏ ਹੋਏ ਚਿਹਰਿਆਂ ਦੇ, ਸਾਧ ਸੰਗਤ, ਚਿੰਤਾ ਫਿਕਰਾਂ ਦੇ ਵਿੱਚ ਗਰਸੇ ਹੋਏ, ਸਿਰਫ ਮੋਬਾਈਲ ਫੋਨਾਂ ਦੇ ਵਿੱਚ ਹੀ ਰੁੱਝ ਗਏ, ਦੁਨੀਆ ਦੀ ਪ੍ਰਦਰਸ਼ਨੀ 'ਚ ਪੈ ਗਏ, ਬਾਣੀ ਛੱਡਤੀ, ਬਾਣਾ ਛੱਡਤਾ, ਰਹਿਤ ਮਰਯਾਦਾ ਛੱਡਤੀ। ਸਾਡੀ ਚੜ੍ਹਦੀ ਕਲਾ ਕਿੱਥੋਂ ਹੋਣੀ ਹੈ? ਨਹੀਂ, ਸਾਡੀ ਜਿਹੜੀ ਸ਼ਕਤੀ ਹੈ ਨਾ, ਬਾਣੀ ਦੀ ਸ਼ਕਤੀ ਹੈ, ਬਾਣੀ ਦੀ ਜਿਹੜੀ ਮਨ ਦੀ ਸ਼ਕਤੀ ਹੈ ਨਾ, ਮਾਨਸਿਕ ਸ਼ਕਤੀ ਬਾਣੀ ਵਿੱਚੋਂ ਮਿਲਦੀ, ਹੋਰ ਕਿਤੋਂ ਨਹੀਂ ਮਿਲਣੀ। ਇਸ ਕਰਕੇ ਸਾਧ ਸੰਗਤ, ਅੱਜ ਦਾਸ ਜੈਕਾਰਾ ਬੁਲਾਏਗਾ, ਸਾਰੇ ਹੱਥ ਖੜੇ ਕਰਕੇ ਇਸ ਗੱਲ ਦਾ ਪ੍ਰਣ ਕਰਿਓ ਕਿ ਅਸੀਂ ਆ ਭਾਈ ਚੁੱਪ ਕਰੋ, ਗੁਰਮੁਖਾ ਤੂੰ ਚੁੱਪ ਕਰ ਵੀਰੇ, ਤੂੰ ਆਪ ਚੁੱਪ ਕਰ, ਕੋਈ ਨਹੀਂ।
ਸਤਿਗੁਰੂ ਪਾਤਸ਼ਾਹ ਜੀ ਨੇ ਜਿਹੜਾ ਸਾਨੂੰ ਸੰਦੇਸ਼ ਬਖਸ਼ਿਆ ਜੀ, ਉਹਦੇ ਨਾਲ ਜੁੜਾਂਗੇ। ਧੁਰ ਕੀ ਬਾਣੀ ਦੀ ਐਡੀ ਵੱਡੀ ਸ਼ਕਤੀ ਜੇ ਅਸੀਂ ਮੰਨਾਂਗੇ ਤੇ ਸਾਡੀ ਚੜ੍ਹਦੀ ਕਲਾ ਆਉਣੀ ਹੈ, ਸਾਡੇ ਘਰਾਂ 'ਚ ਖੁਸ਼ਹਾਲੀ ਆਉਣੀ ਹੈ, ਘਰਾਂ 'ਚੋਂ ਕਲਹ ਕਲੇਸ਼ ਮੁੱਕਣਗੇ, ਸਤਿਗੁਰੂ ਪਾਤਸ਼ਾਹ ਜੀ ਰਹਿਮਤ ਕਰਨਗੇ। ਸੋ ਸਾਰਿਆਂ ਨੇ ਇੱਕ ਇੱਕ ਪਾਠ ਜਪਜੀ ਸਾਹਿਬ ਦਾ ਕਰਨਾ ਰੋਜ਼। ਆਉਂਦੇ ਮਹੀਨੇ ਦੀ ਨਵੰਬਰ ਦੀ 25 ਤਰੀਕ ਨੂੰ ਗੁਰੂ ਸਾਹਿਬ ਦਾ ਸ਼ਹੀਦੀ ਪੁਰਬ ਹੈ, ਸਾਰੀ ਦੁਨੀਆ 'ਚ ਮਨਾਇਆ ਜਾਣਾ। ਤੇ ਆਪਾਂ ਉਦੋਂ ਤੱਕ ਰੋਜ਼ ਜਿੰਨੇ ਘਰ ਦੇ ਜੀ ਆ ਨਾ, ਓਨੇ ਹੀ ਪਾਠ ਜਪਜੀ ਸਾਹਿਬ ਦੇ ਘਰੇ ਕਰਨੇ ਆ। ਵੇਖਿਓ ਤੁਸੀਂ ਮਹਾਰਾਜ ਦੀ ਕਿਵੇਂ ਕਿਰਪਾ ਹੁੰਦੀ ਆ। ਬਾਣੀ ਦੀ ਬਹੁਤ ਵੱਡੀ ਸ਼ਕਤੀ, ਬਾਣੀ ਤਾਂ ਇੱਥੋਂ ਤੱਕ ਸਾਡੀ ਬਾਂਹ ਫੜਦੀ ਹੈ। ਕਹਿੰਦੇ ਭਾਈ ਤੁਸੀਂ ਬਾਣੀ ਪੜ੍ਹੋ, ਗੁਰਬਾਣੀ ਨਾਲ ਜੁੜੋ, ਗੁਰਬਾਣੀ ਨਾਲ ਪ੍ਰੇਮ ਕਰੋ, ਤੇ ਫਿਰ ਤੁਹਾਡੇ ਘਰ ਦੇ ਸਾਰੇ ਕਾਰਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪ ਹੀ ਕਰ ਦੇਣਗੇ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰਿ ਕਾ ਨਾਮ ਪਿਆਰਾ, ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਸਾਰੇ ਕਾਜ ਸਵਾਰਨ ਵਾਲਾ ਸਤਿਗੁਰੂ ਹੈ। ਇਸ ਕਰਕੇ ਭਾਈ ਦਾਸ ਜੈਕਾਰਾ ਬੁਲਾਏਗਾ, ਦੋਨੇ ਹੱਥ ਖੜੇ ਕਰਕੇ ਸਾਰੀ ਸੰਗਤ ਨੇ ਜੈਕਾਰਾ ਬੁਲਾਉਣਾ, ਪ੍ਰਵਾਨਗੀ ਦੇਣੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੇਖਾ ਨਿਵਾਸੀ ਸੰਗਤਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ, ਪ੍ਰਬੰਧਕਾਂ ਦਾ ਧੰਨਵਾਦ ਹੈ। ਗੁਰੂ ਸਾਹਿਬ ਸਭ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ, ਆਪਣੇ ਦਰੋਂ ਘਰੋਂ ਨਾਮ ਦੀ ਦਾਤ ਬਖਸ਼ਣ, ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਸਾਰੇ ਪ੍ਰਬੰਧਕਾਂ ਵੱਲੋਂ ਜੋ ਵੀ ਮਾਈ ਭਾਈ ਵੱਲੋਂ ਤਿਲ ਫੁੱਲ ਭੇਟਾ ਕੀਤਾ ਗਿਆ ਹੈ, ਸਭ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਖਜ਼ਾਨੇ ਭਰਪੂਰ ਕਰਨ, ਘਰੋਂ ਘਰੋਂ ਨਾਮ ਦਾਤ ਬਖਸ਼ ਕੇ ਨਿਹਾਲ ਕਰਨ। ਦਾਸ ਨੂੰ ਬੁਲਾਓ ਫਤਿਹ। ਸਾਰੀ ਸੰਗਤ ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਬੰਧਕ ਕਮੇਟੀ ਸਿੰਘ ਸਾਹਿਬ ਜੀ ਦਾ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਿੰਘ ਸਾਹਿਬ ਜੀ ਗਿਆਨੀ ਸੰਦੀਪ ਸਿੰਘ ਹੋਣਾਂ ਨੂੰ ਸਿਰਪਾਉ ਦੇਣਗੇ। ਸੋ ਗਿਆਨੀ ਜੀ ਗਿਆਨੀ ਸੰਦੀਪ ਸਿੰਘ ਹੋਣਾਂ ਨੂੰ ਸਿਰਪਾਉ ਸਿੰਘ ਦੇ ਰਹੇ ਨੇ। ਬੋਲੇ ਸੋ ਨਿਹਾਲ। ਗਿਆਨੀ ਸੰਦੀਪ ਸਿੰਘ ਹੋਣੀ ਜੋ ਬੜੇ ਗੁਰਮੁਖ ਨੇ, ਬਹੁਤ ਲੰਮੇ ਸਮੇਂ ਤੋਂ ਇੱਥੇ ਕਥਾ ਦੀ ਸੇਵਾ, ਬੱਚਿਆਂ ਨੂੰ ਗੁਰਬਾਣੀ ਸੰਥਿਆ ਦੇ ਰਹੇ ਹਨ। ਗਿਆਨੀ ਜੀ ਦਾ, ਪ੍ਰਬੰਧਕ ਕਮੇਟੀ ਦਾ, ਸਮੁੱਚੀ ਸੰਗਤ ਦਾ, ਜਿਨ੍ਹਾਂ ਨੇ ਸਾਰਾ ਪ੍ਰਬੰਧ ਕੀਤਾ, ਭਾਈ ਗਿਆਨ ਸਿੰਘ ਜੀ, ਭਾਈ ਪ੍ਰਬੰਧਕ ਕਮੇਟੀਆਂ ਦਾ, ਚਾਰਾਂ ਕਮੇਟੀਆਂ ਦਾ, ਚਾਰੇ ਗੁਰੂ ਘਰਾਂ ਦਾ ਅਤੇ ਪੰਚਾਇਤ ਦਾ, ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਇੱਥੇ ਸਮਾਪਤੀ ਹੈ। ਬੋਲੇ ਸੋ ਨਿਹਾਲ।